ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਚੱਲਦੀ ਹੈ, ਗੁਣਕਾਰੀ ਰੁੱਖਾਂ ਬਾਰੇ ਚਰਚਾ ਚੱਲਦੀ ਆ। ਅੱਜ ਫਾਲਸਾ ਇੱਕ ਗੁਣਕਾਰੀ ਇੱਕ ਪੌਦਾ ਹੈਗਾ, ਉਹਦੇ ਬਾਰੇ ਗੱਲ ਕਰਾਂਗੇ। ਕਹਿੰਦੇ ਹਰਿਆਣੇ ਵਿੱਚ ਜਦੋਂ ਰੇਹੜੀਆਂ ਤੇ ਵਿਕਦਾ ਹੈ, ਕਹਿੰਦੇ ਕਾਲੇ ਕਾਲੇ ਫਾਲਸੇ, ਠੰਡੇ ਮਿੱਠੇ ਫਾਲਸੇ ਕਰਕੇ ਵੇਚੇ ਜਾਂਦੇ ਆ ਤੇ ਬਰਫ਼ 'ਚ ਰੱਖ ਕੇ ਉਹ ਫਲ ਨੂੰ ਵੇਚਿਆ ਜਾਂਦਾ, ਤਾਂ ਬਹੁਤ ਹੀ ਗੁਣਕਾਰੀ ਹੈ। ਇਹ ਹੁਣ ਜਿਵੇਂ ਗਰਮੀ 'ਚ ਹੁੰਦਾ, ਇਸ ਟਾਈਮ ਜੂਨ ਆ, ਜੂਨ ਦੇ ਮਹੀਨੇ 'ਚ ਇਹਦਾ ਫਲ ਆਇਆ ਹੋਇਆ। ਇਹਦਾ ਮਤਲਬ ਕੁਦਰਤ ਨੇ ਸਾਨੂੰ ਇੱਕ ਇੱਕ ਮਤਲਬ ਕਰਿਸ਼ਮਾ ਬਖਸ਼ਿਆ, ਇੱਕ ਆਪਾਂ ਨੂੰ ਠੰਡਕ ਦੇਣ ਵਾਸਤੇ ਬਾਡੀ ਨੂੰ ਇਹ ਫਲ ਸਾਨੂੰ ਦਿੱਤਾ ਕੁਦਰਤ ਨੇ। ਇੱਕ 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 ਮਹੀਨਾ ਪੂਰਾ ਇਹ ਫਲ ਰਹੂਗਾ। ਤੇ ਗੱਲ ਸਿਰਫ ਇੰਡੀਆ ਦਾ ਨੇਟਿਵ ਹੈਗਾ, ਪੰਜਾਬ ਹੋਇਆ, ਯੂਪੀ, ਮਹਾਰਾਸ਼ਟਰ, ਗੁਜਰਾਤ, ਹਰਿਆਣੇ 'ਚ ਹੁੰਦਾ ਹੈਗਾ ਇਹ ਜਿਹੜਾ ਫਾਲਸੇ ਦਾ ਰੁੱਖ ਹੈਗੇ ਆ। ਤਾਂ ਮਤਲਬ ਕਹਿਣ ਦਾ ਇਹਦੇ ਜਿਹੜੇ ਫੁੱਲ ਹੁੰਦੇ ਆ, ਔਰੇਂਜ ਯੈਲੋ ਫੁੱਲ ਲੱਗਦੇ ਆ ਤੇ ਫਲ ਜਿਹੜਾ ਹੈਗਾ ਇਹਦਾ ਜਾਮਨੀ ਰੰਗ ਦਾ ਫਲ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਅੱਜ ਜਿਹੜੀ ਖਾਸ ਅੱਜ ਸ਼ਰਬਤ ਇਹਦਾ ਬਣਾਇਆ ਸੀ। ਇਹ ਤੁਸੀਂ ਸਿੱਧਾ ਵੀ ਖਾ ਸਕਦੇ ਹੋ, ਜਦੋਂ ਪੱਕ ਜਾਂਦਾ ਤੇ ਸ਼ਰਬਤ ਵੀ ਪੀ ਸਕਦੇ ਹੈਗੇ ਹੋ। ਜਿਵੇਂ ਗੁਣਾਂ ਦਾ ਭੰਡਾਰ ਕਿਵੇਂ ਆ, ਇਹ ਵਿਟਾਮਿਨ-C ਦਾ ਭੰਡਾਰ ਆ। ਸਭ ਤੋਂ ਪਹਿਲਾਂ ਕੈਲਸ਼ੀਅਮ ਇਹਦੇ ਵਿੱਚ ਮਿਲਦਾ, ਆਇਰਨ, ਫਾਸਫੋਰਸ, ਵਿਟਾਮਿਨ ਏ ਤੇ ਬੀ ਵੀ ਹੈਗਾ ਇਹਦੇ ਵਿੱਚ। ਇਹ ਐਂਟੀਆਕਸੀਡੈਂਟ ਪ੍ਰੋਪਰਟੀ ਦਾ, ਐਂਟੀ ਡਾਇਬੀਟਿਕ ਵੀ ਕਹਿ ਸਕਦੇ ਆ, ਡਾਇਬੀਟਿਕ ਪੇਸ਼ੈਂਟ ਵੀ ਲੈ ਸਕਦੇ ਆ। ਤੇ ਹੀਟ ਸਟ੍ਰੈਸ ਨੂੰ ਘਟਾਉਂਦਾ ਹੈਗਾ, ਬੁਖਾਰ ਨੂੰ ਘਟਾਉਂਦਾ ਹੈਗਾ, ਤੁਹਾਡੇ ਹਾਰਟ ਦੀ ਡਿਜ਼ੀਜ਼ ਨੂੰ ਘਟਾਉਂਦਾ ਹੈਗਾ ਤੇ ਭੁੱਖ ਵਧਾਉਂਦਾ ਤੇ ਯੂਰਿਨ ਦੀ ਇਨਫੈਕਸ਼ਨ ਨੂੰ ਠੀਕ ਕਰਦਾ। ਇਹ ਇਹਦੇ ਗੁਣ ਹੈਗੇ ਆ। ਇਹ ਸਾਡੇ ਵੱਲੋਂ ਇਹ ਇੱਕ ਰਿਕਮੈਂਡੇਸ਼ਨ ਹੈਗੀ ਵੀ ਹਰ ਇੱਕ ਫਾਰਮਰ ਨੂੰ ਇਹ ਫਾਲਸੇ ਨੂੰ ਜ਼ਰੂਰ ਦੋ ਬੂਟੇ ਲਾਉਣੇ ਚਾਹੀਦੇ ਤੇ 3 ਸਾਲਾਂ ਬਾਅਦ ਤੁਹਾਨੂੰ 8 ਤੋਂ 10 ਕਿਲੋ ਫਾਲਸਾ ਮਿਲੂਗਾ। ਤੇ ਇਹ ਇਹਦੇ ਗੁਣ ਹੈਗੇ ਤੇ ਇਹਨੂੰ ਸਾਨੂੰ ਲਾਉਣਾ ਬਹੁਤ ਜ਼ਰੂਰੀ ਹੈ ਸਾਡੇ ਪੰਜਾਬ ਦੀ ਧਰਤੀ ਵਿੱਚ।